ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਵੀਡੀਓ ਕਰ ਰਹੇ ਹਾਂ ਅੱਜ ਆਪਾਂ ਪਿੰਡ ਮਹਿਤਾ, ਨੇੜੇ ਤਪਾ ਮੰਡੀ, ਜ਼ਿਲ੍ਹਾ ਬਰਨਾਲਾ। ਸੋ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਚੰਗੇ ਚੰਗੇ ਪਸ਼ੂ ਦਿਖਾਵਾਂਗੇ, ਕੁਛ ਇੱਕ ਨਗ ਨੀਲੀ ਰਾਵੀ ਦਾ, ਬਾਕੀ ਮੁਰ੍ਹਾ ਦੇ। ਵੀਰ ਡਾਕਟਰੀ ਦਾ ਕੰਮ ਕਰਦਾ ਗਾ, ਆਪਣਾ ਨਿੱਜੀ ਤੌਰ ਤੇ ਮਿੱਤਰ ਵੀ ਆ। ਤੇ ਸੋ ਵੀਰ ਕੋਲੇ ਚੰਗੇ ਚੰਗੇ ਪਸ਼ੂ ਰੱਖਿਆ, ਬਰੀਡਿੰਗ ਤੇ ਵਧੀਆ ਕੰਮ ਆ ਬਾਈ ਦਾ। ਤੇ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਆਪਾਂ ਆਹ ਬੂਰੀ ਕੱਟੀ ਦਿਖਾਵਾਂਗੇ, ਇਹਦੀ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਤੇ ਆਓ ਕਰਾਈਏ ਵੀਰ ਨਾਲ ਗੱਲਬਾਤ, ਲੈ ਕੇ ਦਿੰਨੇ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਸੋ ਆਓ ਕਰਾਈਏ ਵੀਰ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਾਰਿਆਂ ਤੋਂ ਪਹਿਲਾਂ ਨਾਮ ਤੇ ਐਡਰੈਸ ਜੀ।
ਪਿੰਡ ਮਹਿਤਾ ਬਾਈ, ਜਗਸੀਰ ਨਾਮ ਹੈ ਜੀ ਆਪਣਾ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਜਿਹੜੀ ਆਪਾਂ ਕੱਟੀ ਸਕਰੀਨ ਤੇ ਦੇਖ ਰਹੇ ਹਾਂ ਬੂਰੀ ਜੀ, ਇਹਦੀ ਕੀ ਡਿਟੇਲ ਆ, ਕਿਹੜਾ ਸੂਆ ਜੀ, ਸੌਰੀ, ਕਿੰਨੀ ਉਮਰ ਹੋ ਗਈ ਇਹਦੀ?
ਇਹ ਬਈ 7 ਮਹੀਨੇ ਦੀ ਉਮਰ ਹੈ ਇਹਦੀ।
7 ਮਹੀਨੇ ਵੀਰ ਕਹਿੰਦਾ ਲਗਭਗ ਉਮਰ ਆ। ਤੁਸੀਂ ਇੱਥੋਂ ਦੇਖ ਸਕਦੇ ਹੋ ਫੇਸ ਬਿਊਟੀ ਪੂਰੀ ਪ੍ਰੋਪਰ ਨੀਲੀ ਰਾਵੀ ਦੇ ਵਿੱਚ ਮਾਰਕਿੰਗ ਆ, ਬੂਰੇ ਰੰਗ ਦੇ ਵਿੱਚ ਆ। ਇਹ ਮੇਰੇ ਸ਼ਾਇਦ ਜਿੰਨਾ ਕੁ ਮੇਰੇ ਧਿਆਨ 'ਚ ਆ ਵੀ ਇਹ ਜਿਹੜਾ ਗੋਲਡਨ ਬੂਰਾ ਨੀਲੀ ਰਾਵੀ ਦਾ ਲੌਂਗੋਵਾਲ ਵਾਲਾ ਝੋਟਾ, ਉਹਦੀ ਕੱਟੀ ਹੈਗੀ। ਪਿਓਰ ਕਾਲੀ ਮੱਝ ਚੋਂ ਆਈ ਵੀ ਆ। ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਕੱਟੀ ਦੀ ਬਿਊਟੀ ਦੇਖ ਸਕਦੇ ਹੋ। 7 ਮਹੀਨੇ ਦੇ ਹਿਸਾਬ ਨਾਲ ਕੱਦ ਕਾਠ ਤੇ ਚਾਰੇ ਨਿਸ਼ਾਨੀਆਂ ਪੂਰੀਆਂ ਕਵਰ ਕਰਦੇ ਨੀਲੀ ਰਾਵੀ ਦੀਆਂ। ਤੇ ਅੱਗੇ ਤੁਹਾਨੂੰ ਇੱਕ ਹੋਰ ਝੋਟੀ ਆ, ਇਹਦੀ ਡਿਟੇਲ ਵੀਰ ਤੋਂ ਲੈ ਕੇ। ਹਾਂਜੀ ਬਾਈ ਜੀ, ਇਹਦੀ ਕੀ?
ਕੋਹੀਨੂਰ ਦੀ।
ਇਹ ਜਿਹੜਾ ਲਕਸ਼ਮੀ ਡੇਅਰੀ ਫਾਰਮ ਦਾ ਪ੍ਰੋਜਨੀ ਟੈਸਟਡ ਕੋਹੀਨੂਰ ਆ, ਉਹਦੀ ਝੋਟੀ ਹੈ ਜੀ। ਫੇਸ ਬਿਊਟੀ ਦੇਖ ਸਕਦੇ ਹੋ, ਬਿਲਕੁਲ ਕੁਆਲਿਟੀ ਹੂਬਹੂ ਕੋਹੀਨੂਰ ਦਾ ਮੂੰਹ ਲੱਗਿਆ ਜਮਾਂ। ਸਿੰਗਾਂ ਦੀ ਕੁਆਲਿਟੀ, ਫੇਸ ਬਿਊਟੀ ਬਹੁਤ ਵਧੀਆ ਝੋਟੀ ਦੀ। ਤੇ ਇੱਥੋਂ ਚਾਰੇ ਲੈਗ ਸਕੋਰ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗੇ ਹੋਏ ਆ। ਤੇ ਇੱਥੋਂ ਅੱਗੇ ਆਹ ਝੋਟੀ ਦਿਖਾਵਾਂਗੇ, ਇਹਦੀ ਡਿਟੇਲ ਵੀਰ ਜੀ, ਇਹਦੀ ਕਿੰਨੀ ਉਮਰ ਹੋ ਗਈ ਲਗਭਗ?
ਇਹ ਬਾਈ 2 ਸਾਲ ਤੋਂ ਉੱਪਰ ਹੈ ਜੀ।
2 ਸਾਲ ਤੋਂ ਉੱਪਰ ਆ। ਤੇ ਇਹਦੀ ਆਪਾਂ AI ਕਰੀ ਅੱਜ, ਦਾਜ ਜਿਹੜਾ ਬਾਹੂਬਲੀ ਦਰਾਜ ਵਾਲਾ ਡਾਕਟਰ ਬਲਜਿੰਦਰ ਕੋਲੇ ਆ, ਉਹਦੀ AI ਕਰੀ ਆ ਝੋਟੀ ਦੀ ਅੱਜ ਇਹ। ਤੇ ਇਹਦੀ ਵੀ ਫੇਸ ਬਿਊਟੀ ਦੇਖ ਸਕਦੇ ਹੋ ਤੁਸੀਂ, ਸਿੰਗ ਰਿੰਗ ਸਿੰਗ ਬਿਲਕੁਲ, ਫੇਸ ਕੁਆਲਿਟੀ ਬਹੁਤ ਵਧੀਆ ਝੋਟੀ ਦੀ। ਤੇ ਅਡਰ ਕੁਆਲਿਟੀ ਵੀ ਦਿਖਾਵਾਂਗੇ ਤੁਹਾਨੂੰ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗੇ। ਇੱਥੋਂ ਚਾਰੇ ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਤੇ ਇਹਦੇ ਅੱਜ ਆਪਾਂ AI ਕਰੀ ਆ ਬਾਹੂਬਲੀ ਦਰਾਜ ਵਾਲਾ ਝੋਟਾ, ਉਹਦਾ ਟੀਕਾ ਭਰਿਆ ਇਹਦੇ ਅੱਜ। ਅੱਗੇ ਡਿਟੇਲ, ਆਹ ਝੋਟੀ ਡਿਟੇਲ ਲੈ ਕੇ ਦੇਵਾਂਗੇ ਵੀਰ ਤੋਂ। ਇਹ ਝੋਟੀ ਡਿਟੇਲ ਦੱਸਿਓ ਜੀ।
ਇਹ ਬਾਈ ਯਾਰ ਆਪਣੇ
ਕਿਹੜਾ ਸੂਆ, ਐਤਕੀ ਸੂਈ ਵੀ ਇਹ ਜੀ?
ਇਹ ਵੀਰੇ ਦੋ ਸੂਏ ਸੂਈ ਵੀ, ਤੀਜੇ ਦੀ ਗੱਭਣ ਹੈਗੀ।
ਦੋ ਸੂਏ ਸੂਈ ਆ, ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਦੂਜੇ ਸੂਏ ਬਾਈ ਇਹ ਬਿਮਾਰ ਹੋ ਗਈ ਸੀ, 11 ਕੁ ਲੀਟਰ ਦੁੱਧ।
11 12 ਤੇ ਵੀਰ ਕਹਿੰਦਾ ਰਹੀ ਆ। ਇਸ ਵਾਰੀ ਕਿਹੜੇ ਸੀਮਨ ਤੋਂ ਗੱਭਣ ਆ ਜੀ ਇਹ?
ਕੋਹੀਨੂਰ ਤੋਂ ਵੀਰੇ।
ਐਤਕੀ LDF ਵਾਲੇ ਕੋਹੀਨੂਰ ਤੋਂ ਹੀ ਗੱਭਣ ਗੀ। ਇੱਕ ਵੀਰ ਕੋਲੇ ਰਿਜ਼ਲਟ ਪਹਿਲਾਂ ਆਇਆ ਹੋਇਆ ਕੋਹੀਨੂਰ ਦੀ ਝੋਟੀ, ਤੇ ਇਹ ਵੀ ਝੋਟੀ ਉਸੇ ਤੋਂ ਹੀ ਗੱਭਣ ਆ ਕੋਹੀਨੂਰ ਤੋਂ। ਇੱਕ ਮੱਝ ਹੋਰ ਦਿਖਾਵਾਂਗੇ ਤੁਹਾਨੂੰ। ਹਾਂਜੀ ਵੀਰ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹਦੇ ਵੀਰੇ ਲਿਆਤੀ ਸੀਗੀ।
ਇਹ ਵੀਰ ਕਹਿੰਦਾ ਪਰਚੇਜ ਕਰੀ। ਕਿਹੜਾ ਸੂਆ ਸੂਈ ਪਈ ਜੀ ਹੁਣ ਇਹ?
ਇਸੇ ਦੀ ਸਾਰੇ ਬੱਚੇ ਇਹ।
ਸਾਰਾ ਲਾਣਾ ਵਾਣਾ ਬਾਈ ਕਹਿੰਦਾ ਇਸੇ ਦੀ ਆ, ਆਹ ਝੋਟੀ ਵੀ ਇਸੇ ਦੀ ਆ, ਆਹ ਵੀ ਇਸੇ ਦੀ ਆ, ਉਹ ਜਿਹੜੀ ਕੋਹੀਨੂਰ ਵਾਲੀ ਖੜੀ ਇਹ ਵੀ, ਜਿਹੜੀ ਉਹ ਬੂਰੀ ਕੱਟੀ ਉਹ ਵੀ ਇਸੇ ਦੀ।
ਹਾਂ, ਉਹ ਇਸੇ ਚੋਂ ਆਈ ਵੀ ਆ, ਇਹ ਸੂਏ ਸੂਈ ਵੀ ਆ ਹੁਣ।
ਇਹ ਸੂਏ ਸੂਈ ਵੀ ਆ। ਵੀਰ ਕਹਿੰਦਾ ਇਹ ਮੱਝ ਕਾਲੀ ਆ, ਕੱਟੀ ਇਹ ਚੋਂ ਗੋਲਡਨ ਦੀ ਕੱਟੀ ਬੂਰੀ ਆਈ ਵੀ ਆ। ਇਸ ਹਿਸਾਬ ਨਾਲ ਰਿਜ਼ਲਟ ਬਹੁਤ ਵਧੀਆ, ਡੋਮੀਨੇਟ ਬੁੱਲ ਆ, ਉਹਦੇ ਵੀ ਰਿਜ਼ਲਟ ਬਹੁਤ ਵਧੀਆ ਨੇ। ਜੋ ਝੋਟੀਆਂ ਕੱਟੀਆਂ ਦੁੱਧ ਤੇ ਹੋਣਗੀਆਂ ਤੁਹਾਨੂੰ ਉਹ ਵੀ ਦਿਖਾਇਆ ਜਾਊਗਾ। ਸੋ ਹੋਰ ਇਦਾਂ ਦੀ ਵੀਡੀਓ ਬਣਵਾਉਣ ਦੇ ਲਈ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰ ਲਿਓ ਜੀ, 9592688488। ਸੋ ਵੀਰ ਦੇ ਪਸ਼ੂ ਬਰੀਡਿੰਗ ਤੇ ਬਹੁਤ ਵਧੀਆ ਕੰਮ ਕਰ ਰਿਹਾ। ਤੁਸੀਂ ਹੋਰ ਇਦਾਂ ਦੀ ਵਧੀਆ ਵਧੀਆ ਚੰਗੀਆਂ ਚੰਗੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਜੇ ਵੀਡੀਓ ਚੰਗੀ ਲੱਗੀ, ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।